ਮੰਮੀ, ਮੈਂ ਵੀ ਨਾ ਅੱਜ ਥੱਕ ਹੀ ਗਈ ਆ।
ਹੋਰ ਸਵੇਰ ਦੀ ਤੇ ਕੰਮ ਲੱਗੀ ਆ।
ਹਾਂਜੀ ਹਾਂ, ਤੁਸੀਂ ਇਹਦੀ ਚਾਚੀ ਨੂੰ ਫੋਨ ਕੀਤਾ ਨਹੀਂ, ਅਮਨ ਦੀ ਚਾਚੀ ਨੂੰ?
ਕੀਤਾ ਤੇ ਹੈ ਹੀ, ਮੈਂ ਦੋ ਤਿੰਨ ਦਿਨ ਹੋ ਗਏ ਫੋਨ ਕੀਤੇ ਨੂੰ, ਉਦਣ ਤੇ ਕਹਿੰਦੀ ਸੀ ਮੈਂ ਆਉਂਗੀ, ਤੇ ਹਜੇ ਤੱਕ ਤੇ ਕੋਈ ਅਤਾ ਪਤਾ ਨਹੀਂ ਆਣੇ ਦਾ।
ਆਹੋ, ਆਏ ਨਹੀਂ ਹਾਲੇ ਤੱਕ ਉਹ।
ਆਣਾ ਉਹਨੇ ਕੀ ਆ, ਉੱਥੇ ਵੀ ਇਦਾਂ ਦੇ ਹੀ ਕਾਰਨਾਮੇ ਕਰਦੀ ਹੋਣੀ ਆ, ਹੁਣੀ ਤੇ ਵਿਆਹ ਕੇ ਗਲੋਂ ਬੁਲਾ ਲਈ ਮਸੀ।
ਹਾਂ, ਮੈਨੂੰ ਵੀ ਲੱਗਦਾ ਹੀ ਆ, ਤਾਂ ਹੀ ਨਹੀਂ ਆਏ ਪਿੱਛੇ ਉਹਦੇ ਕੋਈ ਵੀ।
ਆਹੋ, ਜੇ ਚੱਜ ਦੀ ਹੁੰਦੀ ਤਾਂ ਕੋਈ ਆਂਦਾ ਨਾ ਪਿੱਛੇ, ਦਿਖਦਾ ਸੁਣਦਾ ਨਾ ਇਹਨੂੰ। ਕਿੰਨੇ ਦਿਨ ਹੋਏ ਫੋਨ ਕੀਤੇ ਨੂੰ, ਦੋ ਤਿੰਨ ਦਿਨ ਕਹਿਣੇ ਨੂੰ ਹੁੰਦੇ ਆ।
ਹਾਂਜੀ ਹਾਂਜੀ ਆਹੋ।
ਤੇ ਉਹੀ ਤੇ ਗੱਲ ਆ, ਤੇ ਜੇ ਬੰਦਾ ਪਿੱਛੇ ਪਹਿਲਾਂ ਹੀ ਚੰਗਾ ਹੋਵੇ ਤਾਂ ਫੇਰ ਹੀ ਕੋਈ ਪਿੱਛਾ ਦੇਖਦਾ ਆ ਵੀ ਹਾਂ ਜੀ ਮੈਂ ਜਾਣਾ ਆ, ਕੁੜੀ ਔਖੀ ਹੋਊਗੀ ਜਾਂ ਕਿੱਦਾਂ ਕਿੱਦਾਂ ਨਹੀਂ।
ਹਾਂ ਹਾਂਜੀ, ਇੱਦਾਂ ਹੀ ਲੱਗਦਾ ਪਿਆ ਮੈਨੂੰ, ਲੱਗਦਾ ਉੱਥੇ ਵੀ ਇੱਦਾਂ ਹੀ ਕਰਦੀ ਹੋਣੀ ਆ ਇਹ।
ਉਹੀ ਹੈ ਨਾ,
ਨਹੀਂ ਤਾਂ ਇੱਕ ਫੋਨ ਕਰੋ ਤਾਂ ਮਾਪੇ ਦਾ ਝੱਟ ਆਉਂਦੇ ਆ।
ਉਹੀ ਤੇ ਗੱਲ ਆ। ਹੁਣ ਦੋ ਤਿੰਨ ਦਿਨ ਹੋ ਗਏ ਆ, ਪਤਾ ਨਹੀਂ ਸਵੇਰ ਦੀ ਲੱਗੀ ਤੂੰ ਹੀ ਕੰਮ।
ਆਹੋ, ਸਾਰਾ ਕੰਮ ਮੈਂ ਕੀਤਾ ਅੱਜ, ਦੇਖਿਓ ਸਹੀ। ਉੱਠ ਕੇ ਨਾ ਉਹਨੇ ਝਾੜੂ ਫੇਰਿਆ, ਨਾ ਉਹਨੇ ਕੁਛ ਬਣਾਇਆ। ਅੰਦਰ ਬੜੀ ਪਤਾ ਨਹੀਂ ਕੀ ਕਰੀ ਜਾਂਦੀ, ਤੁਸੀਂ ਦੇਖਿਆ ਨਹੀਂ ਅੰਦਰ ਜਾ ਕੇ?
ਮੈਂ ਕਿੱਥੇ ਦੇਖਿਆ, ਮਹਾਰਾਣੀ ਅੰਦਰ ਵੜੀ ਆ ਸਵੇਰ ਦੀ, ਉਹਨੂੰ ਨਹੀਂ ਪਤਾ ਵੀ ਮੈਂ ਉੱਠ ਕੇ ਕੋਈ ਕੰਮ ਕਰਨਾ ਹੈਗਾ। ਜੇ ਫੇਰ ਕੁਛ ਕਹੋ ਤੇ ਫੇਰ ਅੱਗਿਓਂ ਨੈਣ ਟਪਕਾ ਕੇ ਦੱਸਦੀ ਆ।
ਨਹੀਂ, ਮਨੀ ਨੂੰ ਨਹੀਂ ਪਤਾ ਹੈਗਾ ਕਿ ਉਹਨੂੰ ਕਮਾ ਕੰਮ ਦਾ ਮੈਂ?
ਮਣੀ ਨੂੰ ਕੀ ਪਤਾ, ਮਣੀ ਨੂੰ ਜੋ ਦੱਸਣਾ, ਮਣੀ ਨੂੰ ਜੋ ਦੱਸਣਾ ਉਹੀ ਸਭ ਕੁਛ ਆਣਾ ਉਹਦੇ ਸਾਹਮਣੇ।
ਉਹਨੂੰ ਕੁਛ ਪਤਾ ਹੀ ਨਹੀਂ ਲੱਗਦਾ ਉਹਨੂੰ ਵੀ। ਨਹੀਂ, ਉਹਨੂੰ ਆਪ ਤਾਂ ਦਿਖਦਾ ਹੀ ਆ ਕਿ ਘਰ ਦਾ ਕੰਮ ਨਹੀਂ ਕਰਦੀ ਉਹ।
ਆਹੋ, ਉਹ ਵੀ ਪਤਾ ਨਹੀਂ ਸਵੇਰ ਦਾ ਕਿੱਥੇ ਆ, ਉਹਨੂੰ ਦੱਸੂਗੀ ਜੋ ਕੁਛ ਤੇ ਉਹਨੂੰ ਉਹੀ ਪਤਾ ਲੱਗਣਾ। ਉਹ ਵੀ ਹੁਣ ਨਾ ਦੱਸਦਾ ਨਾ ਪੁੱਛਦਾ, ਜਿੱਧਰ ਦਿਲ ਕਰਦਾ ਉੱਧਰ ਤੁਰਿਆ ਫਿਰਦਾ। ਹੁਣ ਕਿਹੜਾ ਖੇਤਾਂ 'ਚ ਕੋਈ ਕੰਮ ਹੈਗਾ ਜਿਹੜਾ ਉੱਧਰ ਜਾਣਾ ਇਹਨੇ ਪੈਲੀ ਵੱਲ।
ਦੀ ਬਾਹਰ ਨਿਕਲਿਆ ਰਹਿੰਦਾ ਉਹ ਵੀ।
ਉਹ ਬਸ ਇਹੀ ਨਿਕਲਦਾ ਬਾਹਰ ਵੀ ਮੈਂ ਕਿਸੇ ਸਾਹਮਣੇ ਕੋਈ ਗੱਲ ਨਾ ਹੋ ਜਾਵੇ ਜਾਂ ਕੋਈ ਗੱਲ ਨਾ ਕਰ ਦਵਾਂ।
ਮੇਰਾ ਦਿਲ ਕਰਦਾ ਮੈਂ ਚਲੀ ਜਾਵਾਂ, ਮੈਂ ਇੱਥੇ ਕੰਮ ਥੋੜੀ ਕਰਨ ਆਈ ਆ।
ਕੱਲ ਕੱਲ ਹੀ
ਬਿਲਕੁਲ ਹੀ ਨਹੀਂ ਉਹ ਹੱਥ ਲਗਾਉਂਦੀ ਹੈਗੀ ਹੁਣ ਉਹ।
ਕੋਈ ਨਹੀਂ, ਤੂੰ ਨਹੀਂ ਜਾਣਾ ਹੈਗਾ ਹਜੇ, ਕੋਈ ਨਹੀਂ ਮੈਂ ਦੇਖਦੀ ਆ ਕੀ ਕਰਦੀ ਆ ਉਹ।
ਨਹੀਂ, ਉਹਨੂੰ ਆਪ ਵੀ ਚਾਹੀਦਾ ਆ।
ਚਾਹੀਦਾ ਤੇ ਆਪ ਹੀ ਆ, ਪਰ ਹੁਣ ਨਹੀਂ ਸਮਝਦੀ ਇਸ ਗੱਲ ਨੂੰ ਤੇ ਫੇਰ ਹੁਣ ਦੱਸ ਕੋਈ ਕੀ ਕਰੇ ਹੈਂ। ਕੋਈ ਨਹੀਂ,
ਆਂਦੀ ਨਹੀਂ ਤਾਂ ਆਪਾਂ ਭੂਹੇ ਚੜਾ ਲਿਆ ਪਹਿਲਾਂ ਉਹਨੂੰ, ਕੰਮ ਨੂੰ ਨਹੀਂ ਲਗਾਇਆ।
ਚੱਲ ਕੋਈ ਨਹੀਂ ਪ੍ਰੀਤੀ, ਅਸੀਂ ਤੇ ਮੈਂ ਤੇ ਇਹ ਸੋਚਦੀ ਸੀ ਵੀ ਚੱਲ ਨਵੀਂ ਨਵੀਂ ਹੈਗੀ ਆ, ਇੰਨੇ ਹੀ ਕਰਨਾ ਸਾਰਾ ਕੁਛ, ਤੇ ਚੱਲ ਚਾਰ ਦਿਨ ਰੈਸਟ ਕਰ ਲਵੇ।
ਤਾਂ ਹੀ ਮੈਨੂੰ ਲੱਗਦਾ ਹੁਣ ਉਹ ਬੈਠ ਗਈ ਇੱਦਾਂ। ਹੂੰ
ਹੈਂ, ਹੁਣ ਮੈਨੂੰ ਕੀ ਪਤਾ ਸੀ।
ਹੁਣ ਪੱਕੀ ਰੈਸਟ ਕਰਦੀ ਪਈ ਹੁਣ ਤਾਂ।
ਹੋਰ ਪੱਕੀ ਰੈਸਟ ਤੇ ਹੀ ਆ। ਚੱਲ ਕੋਈ ਨਹੀਂ, ਮੈਂ ਦੇਖਦੀ ਆ ਉਹਨੂੰ ਵੀ ਕੀ ਕਰਦੀ ਆ ਉਹ।
ਆਹੋ ਹਾਂਜੀ।
ਚੱਲ ਉਹਦੇ ਵੱਲ ਤੇ ਬਾਅਦ ਚ ਜਾਨੀ, ਪਹਿਲਾਂ ਇਹਨੂੰ ਹੀ ਪੁੱਛ ਲਾਂ ਇਹ ਕਿੱਥੋਂ ਆਇਆ ਅੱਜ। ਹੈਂ ਮਣੀ, ਤੂੰ ਕਿੱਥੇ ਸੀ ਸਵੇਰ ਦਾ? ਮੈਂ ਤੈਨੂੰ ਦੇਖੀ ਜੰਨੀ ਆ। ਹੈਂ
ਕਿਤੇ ਵੀ ਨਹੀਂ, ਇੱਥੇ ਹੀ। ਮੈਂ ਕਿਹੜੇ ਕਿਤੇ ਜਾਣਾ ਸੀ ਹੁਣ।
ਕਿਤੇ ਦਾ ਕੀ ਮਤਲਬ ਹੋਇਆ, ਸਵੇਰ ਦਾ ਤੂੰ ਘਰ ਹੀ ਨਹੀਂ ਵੜਿਆ।
ਖੇਤਾਂ ਲਈ ਗਿਆ ਸੀਗਾ, ਉੱਥੇ ਚੱਕਰ ਮਾਰ ਕੇ ਆਇਆ ਮੈਂ, ਹੋਰ ਕੀ ਕਰਨਾ।
ਖੇਤਾਂ 'ਚ ਕੀ ਆ ਹੁਣ, ਨਾ ਉੱਥੇ ਬੀਜਣੇ ਬਾਣੇ ਵਾਲਾ ਹਜੇ ਕੁਛ, ਉਦਾਂ ਹੀ ਤੇ ਖਾਲੀ ਆ ਸਾਰਾ ਕੁਛ ਹਜੇ।
ਉਹੀ ਤੇ ਮੈਂ ਦੇਖਣ ਡਿਆ ਸੀ ਹੁਣ ਇੱਥੇ ਬੀਜਾ ਕੀ ਮੈਂ ਹੁਣ, ਉੱਥੇ ਜੀਅ ਨਹੀਂ ਕਰਦਾ ਉਹਦੇ ਹੁਣ ਤੇ ਵੜਨ ਨੂੰ ਉੱਥੇ।
ਹਾਂ ਕਿਉਂ, ਹੁਣ ਕੀ ਹੋ ਗਿਆ ਜੀ ਨੂੰ? ਹੈਂ
ਉਹੀ ਜੋ ਕ- ਹੋਣਾ ਕੀ ਸੀ, ਉਹੀ ਕੁਛ ਹੋਇਆ, ਤੁਹਾਨੂੰ ਪਤਾ ਹੀ ਹੈ।
ਨਹੀਂ, ਉਹ ਕੀ ਹੋਇਆ ਮੈਨੂੰ ਕੀ ਪਤਾ,
ਉਹ ਜੋ ਕੁਛ ਬਚਣਾ ਸੀ ਹੁਣ ਉੱਥੇ ਵੀ ਲਾਉਣਾ ਹੀ ਖਰਚਾ, ਤੇ ਉਹ ਤੇ ਹੁਣ ਲੋਕਾਂ ਨੇ ਖਾ ਲਿਆ, ਤੇ ਹੁਣ ਮੈਂ ਇੱਥੋਂ ਕੀ ਕਰਾਂ ਹੁਣ।
ਕਿਹੜੇ ਲੋਕਾਂ ਨੇ ਖਾ ਲਿਆ?
ਉਹ ਤੁਹਾਨੂੰ ਪਤਾ ਹੀ ਹੈ, ਤੁਹਾਡੇ ਤੋਂ ਕਿਹੜਾ ਕੋਈ ਹੈਗਾ ਓਹਲਾ ਰਿਹਾ ਅੱਗੇ ਵੀ।
ਤੂੰ ਨਾ ਐਵੇਂ ਨਾ ਮੂੰਹ ਖੋਲੀ ਜਾ, ਜੇ ਕਿਤੇ ਉਹਨੇ ਮਨਜੀਤ ਨੇ ਸੁਣ ਲਿਆ ਤਾਂ ਫੇਰ ਉਹੀ ਗੱਲ ਹੋਣੀ ਆ, ਫੇਰ ਤੁਹਾਡੀ ਲੜਾਈ ਹੋ ਜਾਣੀ ਆਪਸ ਵਿੱਚ। ਹੈਂ
ਸੁਣੀ ਜਾਵੇ ਹੁੰਦੀ ਤੇ ਅੱਗੇ ਕਿਹੜੀ ਨਹੀਂ ਨਵੀਂ ਹੋਣੀ ਹੁਣ ਜਿਹੜੀ ਹੋ ਗਈ।
ਤੂੰ ਇਹਨਾਂ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ, ਜੋ ਹੋ ਗਿਆ ਸੋ ਹੋ ਗਿਆ ਹੁਣ। ਹੈਂ
ਹੋ ਗਿਆ ਤੇ ਮੈਂ ਉਹੀ ਕਹਿਣ ਡਿਆ ਵਾ, ਮੈਨੂੰ ਬਾਹਰ ਭੇਜ ਦਿਓ। ਮੈਂ ਨਹੀਂ ਹੁਣ ਖੇਤੀਬਾੜੀ, ਜਿੰਨੀ ਉਮਰ ਹੋ ਗਈ ਹੁਣ ਤੇ ਮੈਂ ਮਿੱਟੀ ਕਰ ਚ ਗਾਲਤੀ ਆ, ਤੇ ਹੁਣ ਤੇ ਮੈਂ ਬਾਹਰ ਹੀ ਜਾਣਾ।
ਕਿਉਂ ਭੇਜ ਦੋ ਬਾਹਰ? ਅੱਛਾ ਚੱਲ ਠੀਕ ਆ,
ਮੇਰਾ ਨਹੀਂ ਜੀਅ ਕਰਦਾ ਹੁਣ ਉੱਥੇ, ਮੈਂ ਤੇ ਉੱਥੇ ਦੇਖਦਾ ਰਿਹਾ, ਉੱਥੇ ਸੋਚਦਾ ਰਿਹਾ ਵੀ ਹੁਣ ਮੈਂ ਕਰਾਂ ਕੀ ਇਹਨੂੰ।
ਚੱਲ ਠੀਕ ਆ, ਜੇ ਤੂੰ ਮਨ ਬਣਾਇਆ ਹੀ ਨਾ ਬਾਹਰ ਜਾਣੇ ਦਾ, ਠੀਕ ਆ, ਚੱਲ ਜਾ ਬਾਹਰ, ਲਾ ਦੇਣੀ ਤੇਰੇ ਤੇ ਪੈਸੇ।
ਹੂੰ, ਆਹੋ ਲਾਓ ਮੇਰੇ ਤੇ ਨਾਲੇ ਅਮਨ ਦੇ ਵੀ ਲਾਓ, ਅਮਨ ਨੂੰ ਵੀ ਭੇਜ ਨਾਲ ਲੈ ਕੇ ਜਾਣੀ ਆ।
ਠੀਕ ਆ। ਆਹੋ ਕਿਉਂ ਅਮਨ ਤੇ ਲਾਓ?
ਤੇ ਕਿਉਂ ਅਮਨ ਨੇ ਕਿਉਂ ਨਹੀਂ, ਅਮਨ ਵਿਆਹੀ ਨਹੀਂ ਮੈਂ
ਵਿਆਹੀ ਆ ਤੇ ਇਹਦਾ ਕੀ ਮਤਲਬ ਆ ਤੂੰ ਉਹਨੂੰ ਨਾਲ ਹੀ ਲੈ ਕੇ ਜਾਣਾ?
ਤੇ ਹੋਰ ਨਾਲ ਲੈ ਕੇ ਜਾਂਦੇ ਲੋਕੀ, ਲੈ ਕੇ ਨਹੀਂ ਜਾਂਦੇ?
ਅੱਛਾ ਠੀਕ ਆ, ਪੈਸਾ ਮੈਂ ਲਾਉਂਗੀ ਤੇਰੇ ਤੇ, ਉਹਦੇ ਤੇ ਮੈਂ ਇੱਕ ਪੈਸਾ ਨਹੀਂ ਲਾਣਾ, ਨਾ ਉਹਨੂੰ ਮੈਂ ਬਾਹਰ ਭੇਜਣਾ।
ਤੇ ਕਿਉਂ ਨਹੀਂ?
ਮਹਾਰਾਣੀ ਇਸ ਸਵੇਰ ਦੀ ਅੰਦਰ ਵੜੀ ਆ, ਕੁੜੀ ਨੇ ਸਾਰਾ ਕੰਮ ਕੀਤਾ। ਹੈਂ ਮੈਂ ਕਿਉਂ ਪੁੱਛਾਂ ਉਹਨੂੰ?
ਜੇ ਤੁਸੀਂ ਪੁੱਛਣਾ ਹੀ ਉਹਨੂੰ, ਪੁੱਛ ਲੈ ਲੈ ਕਿਉਂ ਨਹੁੰ ਨਹੀਂ ਤੁਹਾਡੀ, ਪੁੱਛੋ ਉਹਨੂੰ ਵੀ ਹਾਂ ਵੀ ਬਾਹਰ ਨਹੀਂ ਨਿਕਲੀ, ਕੀ ਗੱਲ ਹੈ ਬੰਦਾ।
ਸਿਰ ਦੇ ਵਾਲਾਂ ਨੂੰ ਉਹ ਪੈਂਦੀ ਆ, ਮੈਂ ਕਿਉਂ ਪੁੱਛਾਂ ਉਹਨੂੰ?
ਲੈ ਸਿਰ ਤੇ ਵਾਲਾਂ ਨੂੰ ਮੈਨੂੰ ਪਤਾ ਕਿੰਨੀ ਕੁ ਪਈ ਹੁਣ ਸਿਰ ਤੇ ਹੁਣ।
ਆਹੋ ਤੂੰ ਹੁਣ ਉਹਦੀਆਂ ਬੋਲੀਆਂ ਬੋਲਦਾ।
ਐ ਹੁਣ ਤੁਸੀਂ ਕਰਨ ਲੜਾਈ ਵਾਲੀ ਗੱਲ ਕਿ ਮੈਂ ਕਰਨੀ, ਮੈਂ ਨਹੀਂ ਪੈਸੇ ਲਾਉਣੇ ਕਹਿੰਦੇ ਉੱਥੇ।
ਆਹੋ ਨਹੀਂ, ਜੇ ਉਹ ਓਦਾਂ ਤੂੰ ਕਹਿੰਦਾ ਵੀ ਮੈਂ ਇਕੱਲੇ ਨੇ ਜਾਣਾ ਬਾਹਰ ਪਹਿਲਾਂ, ਹੈਂ ਹੁਣ ਤੂੰ ਕਹੀ ਜਾਂਦਾ ਵੀ ਉਹਨੂੰ ਵੀ ਨਾਲ ਲੈ ਕੇ ਜਾਣਾ, ਫੇਰ ਉਹਦੀਆਂ ਹੀ ਬੋਲੀਆਂ ਬੋਲਦਾ ਤੂੰ।
ਤੇ ਚਲੋ ਤੇ ਹੁਣ ਬੋਲੀ ਬੋਲਦੇ ਤੇ ਹੁਣ ਉਹਨੂੰ ਵੀ ਨਾਲ ਲੈ ਜਾਊਂਗੀ, ਤੁਹਾਨੂੰ ਵੀ ਲੈ ਜਾਵਾਂਗੇ, ਤੁਹਾਨੂੰ ਕਿਹੜੀ ਇੱਥੇ ਇਕੱਲੇ ਥੋੜ੍ਹੀ ਛੱਡਣਾ।
ਮੈਂ ਨਹੀਂ ਜਾਂਦੀ ਬਾਹਰ, ਠੀਕ ਆ, ਨਹੀਂ ਜਾਣਾ ਮੈਂ ਬਾਹਰ।
ਕਿਉਂ ਨਹੀਂ ਜਾਣਾ ਤੁਸੀਂ? ਤੁਹਾਨੂੰ ਵੀ ਘੁਮਾ ਫਿਰਾ ਲਿਆਵਾਂਗੇ ਤੇ।
ਨਾ ਨਾ, ਮੈਂ ਘੁੰਮਣਾ ਫਿਰਨਾ ਨਹੀਂ ਆ, ਮੈਂ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ, ਨਾ ਹੀ ਮੈਂ ਉਹਨੂੰ ਭੇਜਣਾ।
ਤੇ ਕਿਉਂ ਨਹੀਂ ਭੇਜਣਾ ਉਹਨੂੰ, ਕਾਹਤੋਂ ਨਹੀਂ ਭੇਜਣਾ?
ਆਹੋ ਤੂੰ ਜਾਣਾ ਤਾਂ ਖੁਸ਼ੀ ਨਾਲ ਜਾ। ਆਹੋ
ਕੋਈ ਨਹੀਂ, ਮੈਂ ਉਹਨੂੰ ਵੀ ਨਾਲ ਹੀ ਲੈ ਕੇ ਜਾਣੀ ਹੈ।
ਮੈਂ ਬਿਲਕੁਲ ਨਹੀਂ ਭੇਜਣਾ, ਨਾ ਮੈਂ ਭੇਜਣਾ ਉਹਨੂੰ ਅੱਜ ਤੇ ਨਾ ਮੈਂ ਭੇਜਣਾ ਕੱਲ੍ਹ, ਠੀਕ ਆ? ਮੇਰੀ ਇਹ ਫਾਈਨਲ ਆ, ਠੀਕ ਆ?
ਉਹ ਹੁਣ ਤੁਹਾਡੀ ਲੱਗਦੀ ਆ ਨਾ ਹੁਣ।
ਲੱਗਦੀ ਹੋਵੇ ਨਾ ਲੱਗਦੀ ਹੋਵੇ, ਮੈਂ ਨਹੀਂ ਭੇਜਣਾ।
ਲੈ, ਇਹ ਕਿਹੜੀ ਗੱਲ ਹੋਈ? ਮੈਂ ਤੇ ਮੈਂ ਤੇ ਉਹੀ ਕਹਿਣਾ, ਤੁਸੀਂ ਪੈਲੀ ਬੰਨਾ ਵੀ ਵੇਚੋ, ਉਹਨਾਂ ਲੋਕਾਂ ਨੇ ਖਾ ਲੈਣਾ, ਤੇ ਆਪਣੇ ਨਾਂ ਕਰਾ ਕੇ ਤੇ ਚੱਲੀਏ ਬਾਹਰ, ਤੁਹਾਨੂੰ ਵੀ ਲੈ ਜਾਊਂ ਮੈਂ।
ਅੱਛਾ ਠੀਕ ਆ ਠੀਕ ਆ, ਕੋਈ ਨਹੀਂ, ਵੇਚਦੀ ਪੈਲੀ ਬੰਨਾ। ਤੇਰੇ ਬਾਹਰ ਜਾਣੇ ਦੀ ਗੱਲ ਆ, ਜੇ ਤੂੰ ਬਾਹਰ ਜਾਣਾ ਤੇਰੇ ਤੇ ਪੈਸਾ ਲਾ ਦੂੰਗੀ ਮੈਂ, ਮੈਂ ਉਹਦੇ ਤੇ ਪੈਸੇ ਨਹੀਂ ਲੈਣਾ, ਤੇ ਮੈਨੂੰ ਇਹ ਸੁਝਾਅ ਨਹੀਂ ਦੇਣੇ ਵੀ ਪੈਲੀ ਬੰਨਾ ਵੇਚ ਦੇ, ਠੀਕ ਆ?
ਤੇ ਹੋਰ ਉਹਨਾਂ ਹੀ ਕਰਨਾ, ਲੋਕਾਂ ਨੇ ਖਾਣਾ ਇੱਥੇ ਬਾਅਦ ਚ, ਮੈਨੂੰ ਪਤਾ ਹੀ ਆ।
ਕੋਈ ਨਹੀਂ, ਲੋਕਾਂ ਜਿਹੜਿਆਂ ਨੇ ਖਾਣਾ ਦੇਖ ਲਊਂਗੀ ਮੈਂ।
ਇੰਨਾ ਜ਼ਿਆਦਾ ਸਿਰ ਦੁਖਣ ਦਿਆ ਨਾ ਕਿਤੇ ਚੈਨ ਹੀ ਨਹੀਂ ਆਉਣ ਦਿਆ ਅੱਜ ਤੇ ਮੈਨੂੰ। ਘਬਰਾਹਟ ਜਿਹੀ ਹੋਈ ਜਾਂਦੀ ਆ, ਪਤਾ ਨਹੀਂ ਕੀ ਗੱਲ ਆ, ਬੁਖਾਰ ਜਿਹਾ ਲੱਗਦਾ ਉੱਦਾਂ। ਬੁਰਾ ਹਾਲ ਹੋਇਆ ਪਿਆ ਮੇਰਾ, ਸਰੀਰ ਤਾਂ ਇੱਦਾਂ ਹੋਇਆ ਜਿੱਦਾਂ ਪਤਾ ਨਹੀਂ ਜਾਨ ਹੀ ਨਹੀਂ ਹੁੰਦੀ। ਮਨੀ ਵੀ ਨਹੀਂ ਆਏ ਹਲੇ ਤੱਕ। ਇਹਨਾਂ ਨੂੰ ਨਹੀਂ ਤੇ ਮੈਂ ਕਹਿੰਨੀ ਵੀ ਜਾ ਕੇ ਤੇ ਮੈਨੂੰ ਦਵਾਈ ਲਿਆ ਦਿਓ, ਨਹੀਂ ਤੇ ਬਹੁਤ ਜ਼ਿਆਦਾ ਸਿਰ ਦੁਖਣ ਦਿਆ ਮੇਰਾ। ਹਾਏ।
ਅੱਜ ਤੂੰ ਪੈਲੀਆਂ ਵੇਚਣੇ ਦੀ ਗੱਲ ਕਰਦਾ ਨਾ, ਤੂੰ ਉਹਦੀ ਪੱਟੀ ਤੇ ਚੜਿਆ ਆ, ਉਹਦੀ ਬੋਲੀ ਬੋਲਦਾ ਤੂੰ, ਠੀਕ ਆ?
ਮੈਂ ਵੀ ਬੋਲੀ ਬੋਲਦਾ ਉਹਦੀ, ਮੈਂ ਮੈਂ ਬੋਲੀ ਬੋਲਦਾ, ਪਹਿਲਾਂ ਬੋਲਦਾ ਸੀ, ਪਹਿਲਾਂ ਸਹੀ ਸੀ, ਹੁਣ ਮੈਂ ਬੋਲਣ ਲੱਗ ਪਿਆ, ਹੁਣ ਉਹਦੀ ਵੱਟੀ ਬੋਲਦਾ ਮੈਂ।
ਆਹੋ ਆਹੋ, ਹੁਣ ਉਹ ਕਹਿੰਦੀ ਆ ਨਾ ਮੈਂ ਵੀ ਬਾਹਰ ਜਾਣਾ ਆ।
ਉਹਨੇ ਤੇ ਨਹੀਂ ਕਿਹਾ, ਮੈਂ ਕਹਿੰਦੇ ਆ, ਉਹਨੇ ਤੇ ਇੱਕ ਵਾਰੀ ਵੀ ਨਹੀਂ ਨਾਂ ਲਿਆ।
ਇਹ ਮੈਨੂੰ ਨਹੀਂ ਪਤਾ ਵੀ ਕੌਣ ਕਹਿੰਦਾ ਪਿਆ, ਤੂੰ ਉਹਦਾ ਨਾਂ ਨਾਲ ਹੀ ਲੈਣਾ ਨਾ ਵੀ ਉਹਨੇ ਵੀ ਜਾਣਾ ਨਾਲ। ਨਾ ਮੈਂ ਤਾਂ ਪੈਲੀ ਨਹੀਂ ਵੇਚਣੀ, ਠੀਕ ਆ? ਪੈਲੀ ਮੈਂ ਬਿਲਕੁਲ ਨਹੀਂ ਵੇਚਣੀ ਹੈਗੀ ਤੇ ਨਾ ਹੀ ਮੈਂ ਉਹਨੂੰ ਬਾਹਰ ਭੇਜਣਾ।
ਉਹ ਚੱਲ ਨਹੀਂ ਵੇਚਣੀ ਕੋਈ ਨਹੀਂ, ਛੱਡ ਦਿਓ ਫਿਰ ਇੱਥੇ ਲੋਕਾਂ ਜੋਗੀ।
ਆਹੋ, ਕਿਉਂ ਲੋਕਾਂ ਜੋਗੀ ਛੱਡ ਦਿਓ।
ਤੇ ਕੋਈ ਦੇਖਿਓ ਇੱਥੇ ਹੀ ਆ ਮੈਂ ਵੀ, ਤੁਸੀਂ ਵੀ ਇੱਥੇ ਹੀ ਆ, ਆ ਜਾਓ ਘਰ ਇੱਥੇ।
ਆਹੋ, ਕੋਈ ਨਹੀਂ, ਦੇਖ ਲਊਂਗੀ ਮੈਂ।
ਮੈਂ ਤਦੇ ਉੱਥੇ ਸਾਰੀ ਦਿਹਾੜੀ ਕੱਢ ਲਈ ਸ਼ਾਮੇ ਮੋਟਰ ਤੇ ਬੈਠੇ। ਚੱਲ ਮੈਂ ਉਹਨੂੰ ਪੁੱਛਿਆ ਕੀ ਹੋਇਆ, ਉਹ ਕਾਹਤੋਂ ਨੀ ਨਿਕਲੀ ਬਾਹਰ।
ਹਾਏ ਹਾਏ, ਇਸ ਮੁੰਡੇ ਨੇ ਤਾਂ ਦਿਮਾਗ ਖਰਾਬ ਕਰਕੇ ਰੱਖ ਦਿੱਤਾ ਪ੍ਰੀਤੀ ਮੇਰਾ।
ਮੰਮੀ, ਕੀ ਹੋ ਗਿਆ?
ਹੁਣਾ ਕੀ ਆ, ਆਇਆ ਉਧਰੋਂ ਬਾਹਰੋਂ ਘੁੰਮਦਾ ਕਿਤੇ ਖੱਜਲ ਹੁੰਦਾ ਸੀ ਸਵੇਰ ਦਾ। ਤੇ ਮੈਂ ਪੁੱਛਿਆ, ਮੈਂ ਕਿਹਾ ਕਿੱਥੇ ਹੀ?
ਅੱਛਾ।
ਕਹਿੰਦਾ ਉਧਰ ਪੈਲੀਆਂ ਬੰਨੇ ਵੱਲ ਗਿਆ ਸੀ।
ਅਮਨ ਕੀ ਹੋਇਆ?
ਆ ਗਏ ਤੁਸੀਂ?
ਹਾਂਜੀ।
ਪਾਣੀ ਲਿਆ ਕੇ ਦੇਵਾਂ?
ਨਾ ਪਾਣੀ ਨੂੰ ਕੋਈ ਨਹੀਂ, ਮੰਮੀ ਕਹਿੰਦੇ ਬਾਹਰ ਹੀ ਨਿਕਲੇ ਹੈਗੇ ਤੇ ਮੈਂ ਪੁੱਛਿਆ ਕੀ ਹੋਇਆ।
ਬਾਹਰ ਮੈਂ ਕੀ ਨਿਕਲਣਾ ਆ, ਮੰਮੀ ਹੁਣਾਂ ਨੇ ਤੇ ਆ ਕੇ ਮੇਰੀ ਬਾਤ ਤੱਕ ਨਹੀਂ ਪੁੱਛੀ। ਇੰਨਾ ਮੇਰਾ ਕਿਤੇ ਸਰੀਰ 'ਚ ਦਰਦਾਂ ਹੁੰਦੀਆਂ ਨਾ, ਚੱਕਰ ਜਿਹੇ ਆਈ ਜਾਂਦੇ ਆ, ਸਿਰ ਵੀ ਦੁਖਣ ਦਿਆ ਉੱਤੋਂ ਦੀ, ਲੱਤਾਂ ਲੁੱਤਾਂ ਵੀ ਬੜੀਆਂ ਦੁਖਣ ਦੀਆਂ ਆ।
ਤੁਹਾਨੂੰ ਤੇ ਬ- ਹਮ, ਬੁਖਾਰ ਜਿਹਾ ਆਇਆ ਤੁਹਾਨੂੰ ਤੇ, ਇੰਨਾ ਗਰਮ ਹੋਇਆ ਤੁਹਾਡਾ ਸਰੀਰ।
ਤੇ ਹੋਰ ਕੀ ਆ, ਮੈਂ ਤਾਂ ਸਵੇਰੇ ਰੋਟੀ ਮਸੀਂ ਕਿਤੇ ਬਣਾਈ ਸੀ।
ਅਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ ਆ, ਉਹੀ ਤੇ ਮੈਂ ਕਿਹਾ ਵੀ ਚੰਗੇ ਭਲੇ ਛੱਡ ਕੇ ਗਿਆ, ਹੁਣ ਕੀ ਹੋ ਗਿਆ ਜਿਹੜੇ ਨਿਕਲੇ ਨਹੀਂ ਬਾਹਰ।
ਬਹੁਤ ਜ਼ਿਆਦਾ ਘਬਰਾਹਟ ਜਿਹੀ ਹੁੰਦੀ ਆ ਮੈਨੂੰ ਤੇ,
ਚਲੋ ਤੁਹਾਨੂੰ ਦਵਾਈ ਲਿਆਦਾ ਪਹਿਲਾਂ ਮੈਂ।
ਅੱਛਾ, ਹੂੰ ਹੂੰ।
ਹੁਣ ਕਹਿੰਦਾ ਵੀ ਪੈਲੀ ਬੰਨਾ ਵੇਚ ਕੇ ਤੇ ਮੈਨੂੰ ਬਾਹਰ ਭੇਜੋ, ਨਾਲੇ ਅਮਨ ਨੂੰ ਵੀ ਭੇਜੋ।
ਅੱਛਾ, ਅਮਨ ਨੂੰ ਨਾਲ ਲੈ ਕੇ ਜਾਣਾ।
ਹੋਰ ਪਤਾ ਕੀ ਕਹਿੰਦਾ? ਕਹਿੰਦਾ ਇੱਥੇ ਮੈਂ ਲੋਕਾਂ ਜੋਗੀ ਛੱਡ ਕੇ ਜਾਣਾ। ਭਲਾ ਦੱਸ, ਪਿਓ ਤੇਰਾ ਮੈਨੂੰ ਲੋਕਾਂ ਜੋਗੀ ਛੱਡ ਕੇ ਗਿਆ ਸੀ?
ਇਹ ਕਿੱਦਾਂ ਬੋਲਣ ਲੱਗ ਗਿਆ ਹੁਣ?
ਸ਼ਰਮ ਤੇ ਨਹੀਂ ਆਉਂਦੀ ਇਹਨੂੰ ਗੱਲਾਂ ਕਰਦੇ ਨੂੰ? ਇਹ ਉਹਦੀ ਬੋਲੀ ਬੋਲਦਾ, ਹੋਰ ਨਹੀਂ ਗੱਲ ਕੋਈ ਵੀ।
ਹਾਂ, ਉਹੀ ਆ ਸਿਖਾਉਂਦੀ ਪਈ।
ਹੋਰ ਪੁੱਠੀਆਂ ਸਿੱਧੀਆਂ ਪੱਟੀਆਂ ਇਹੀ ਅੱਗੇ ਬੋਲਦਾ ਸੁਣਿਆ ਸੀ ਕਦੀ ਇਦਾਂ ਇਹ?
ਆਹੋ, ਉਹੀ ਆ, ਅੱਗੇ ਤਾਂ ਯਕਦਮ ਹੀ ਬਦਲ ਗਿਆ ਮੁੰਡਾ ਵਿਆਹ ਤੋਂ ਬਾਅਦ।
ਹੋਰ ਇਦਾਂ ਹੀ ਆ।
ਬਹੁਤ ਬੁਰਾ ਹਾਲ ਆ ਮੇਰਾ ਤਾਂ, ਮੈਨੂੰ ਤਾਂ ਚੱਕਰ ਜਿਹੇ ਆਈ ਜਾਂਦੇ, ਲੱਤਾਂ ਵੀ ਮੇਰੀਆਂ ਬਹੁਤ ਜ਼ਿਆਦਾ ਦੁਖਣ ਦੀਆਂ ਆ।
ਮੈਂ ਕੋਈ ਨਹੀਂ ਘੁੱਟ ਦਿੰਦਾ ਮੈਂ ਤੁਹਾਨੂੰ।
ਨਹੀਂ, ਤੁਸੀਂ ਰਹਿਣ ਦਿਓ।
ਨਹੀਂ ਘੁੱਟ ਦਿੰਦਾ ਕੋਈ ਨਹੀਂ, ਫਿਰ ਮੈਂ ਤੁਹਾਨੂੰ ਦਵਾਈ ਲਿਆ ਕੇ ਦਿੰਦਾ, ਜਾਂ ਚੱਲ ਚੱਲਿਓ ਨਾਲ ਮੇਰੇ।
ਨਹੀਂ, ਤੁਸੀਂ ਤੁਸੀਂ ਰਹਿਣ ਦਿਓ, ਮੰਮੀ ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਫੇਰ ਕਹਿਣਾ ਰਹਿਣ ਦਿਓ ਤੁਸੀਂ।
ਉਹ ਕੋਈ ਨਹੀਂ ਦੇ ਦੇ, ਜਦ ਬਿਮਾਰ ਹੈ ਤੇ ਫੇਰ ਕਾਹਤੋਂ ਕਾਹਦੀ ਗੱਲ ਹੈ ਦੱਸ।
ਨਹੀਂ ਚੰਗਾ ਲੱਗਦਾ ਏਦਾਂ।
ਤੁਸੀਂ ਪਾਓ ਲੰਮੇ, ਪਾਓ ਲੰਮੇ, ਕੋਈ ਨਹੀਂ ਮੈਂ ਦਵਾਈ ਲਿਆ ਕੇ ਦੇਣਾ ਫਿਰ ਲੱਤਾਂ ਘੁੱਟ ਦਿੰਦਾ ਕੋਈ ਨਹੀਂ।
ਪਤਾ ਨਹੀਂ ਅੰਦਰ ਕੀ ਕਰਨ ਦੇ ਵੜ ਕੇ, ਕੁੜੀ ਨੇ ਵੀ ਇੰਨਾ ਰੌਲਾ ਪਾਇਆ ਨਾ, ਸਿਰ ਮੇਰਾ ਅੱਗੇ ਦੁਖਣ ਦਿਆ।
ਪ੍ਰੀਤੀ, ਹੁਣ ਉਹ ਮਣੀ ਤਾਂ ਨਹੀਂ ਬੋਲਦਾ, ਹੁਣ ਮਣੀ ਚ ਉਹੀ ਬੋਲਦੀ ਆ, ਉਹਦੀ ਜ਼ਬਾਨ ਬੋਲਦਾ ਉਹ।
ਮੰਮੀ ਜੀ, ਮੰਮੀ ਜੀ, ਉਧਰ ਆਓ ਜਰੀ ਕੁ, ਤੁਹਾਨੂੰ ਕੁਛ ਦਿਖਾਉਣਾ ਆ।
ਹੋਰ ਹਾਂ ਮਨਜੀਤ, ਹੁਣ ਕੀ ਦਿਖਾਣਾ ਤੂੰ?
ਉਹ ਤੁਸੀਂ ਆਓ ਤਾਂ ਸਹੀ, ਤੁਹਾਨੂੰ ਕੁਛ
ਅੱਛਾ
ਕੀ ਹੋ ਗਿਆ?
ਦਿਖਾਉਣਾ ਆ ਮੈਂ। ਆਓ ਜਲਦੀ ਨਾਲ, ਆਓ ਜਲਦੀ ਨਾਲ।
ਪ੍ਰੀਤੀ, ਆ ਜਾ ਜਰਾ ਦੇਖੀਏ ਮਨਜੀਤ
ਕੀ ਹੋਇਆ?
ਆਜੋ ਆਜੋ,
ਕੀ ਲੱਗਾ ਦਿਖਾਣ। ਹੈ
ਚੱਪਲਾਂ ਕਿੱਧਰ ਗਈਆਂ?
ਤੁਹਾਨੂੰ ਕੁਛ ਦਿਖਾਵਾਂ।
ਮਨਜੀਤ, ਤੂੰ ਕੀ ਦਿਖਾਣਾ ਹੁਣ ਮੈਨੂੰ?
ਉਹ ਮੰਮੀ ਜੀ ਚੁੱਪ ਚੁੱਪ, ਚੋਰੀ ਚੋਰੀ ਆਓ, ਪਤਾ ਨਾ ਲੱਗੇ। ਦੇਖੋ ਨਾਲੇ ਅੱਗੇ ਹੁਣ ਕੀ ਰਿਹਾ ਇੱਥੇ।
ਅੱਛਾ ਅੱਛਾ,
ਜਲਦੀ ਆਓ ਜਰੀ ਕੁ, ਦੇਖੋ ਤਾਂ ਸਹੀ ਕੀ ਹੁੰਦਾ ਹੈ ਇੱਥੇ। ਆ ਦੇਖੋ ਮੰਮੀ ਜੀ ਇਹਦੇ ਕੰਮ ਆ, ਦੇਖੋ ਜਰੀ।
ਤੁਸੀਂ ਨਾ ਮਨੀ ਏਦਾਂ ਲੱਤਾਂ ਘੁੱਟਣ ਨੇ ਨਾ ਸੱਚੀ ਬਹੁਤ ਜ਼ਿਆਦਾ ਸਕੂਨ ਮਿਲਣ ਦਿਆ।
ਹੂੰ। ਨਾ ਕੋਈ ਗੱਲ ਨਹੀਂ, ਫਿਰ ਰੋਜ਼ ਘੁੱਟ ਦਿਆ ਕਰਾਂਗੇ, ਇਹ ਕਿਹੜੀ ਗੱਲ ਕੀਤੀ।
ਤੇ ਹੋਰ ਕੀ ਆ।
ਦੇਖੇ ਇਸ ਮੁੰਡੇ ਦੇ ਚਾਲੇ ਮਨਜੀਤ, ਹੈਂ ਸ਼ਰਮ ਹੀ ਲਾਈ ਆ ਇਸਨੇ ਤੇ।
ਆ ਦੇਖ ਲਓ।
ਹੈਂ
ਨਹੀਂ ਇਹਨੂੰ ਸ਼ਰਮ ਨਹੀਂ ਆਉਂਦੀ ਕਿੱਦਾਂ ਲੱਤਾਂ ਘੁੱਟਣ ਦਿਆ ਆ।
ਨਹੀਂ, ਉਹੀ ਤੇ ਗੱਲ ਆ, ਦੇਖ ਹੈਂ ਵੀ ਤੂੰ ਉਹਦੀਆਂ ਲੱਤਾਂ ਘੁੱਟਦਾ ਪਿਆ ਵਾ, ਭਲਾ ਉਹਨੂੰ ਕੀ ਹੋਇਆ, ਸਵੇਰ ਦੀ ਅੰਦਰ ਵੜੀ ਆ ਉਹ।
ਤੇ ਮੰਮੀ ਤੁਹਾਡੀਆਂ ਵੀ ਕਦੀ ਲੱਤਾਂ ਘੁੱਟੀਆਂ ਇਹਨੇ ਤਾਂ?
ਲੱਤਾਂ ਘੁੱਟੀਆਂ ਮੇਰੇ ਹੁਣ ਗਲੇ ਨੂੰ ਪੈਂਦਾ।
ਕਿੱਦਾਂ ਸੇਵਾ ਕਰਾਉਂਦੀ ਆ, ਆ ਦੇਖਿਆ ਕਿੱਦਾਂ ਸੇਵਾ ਕਰਾਉਂਦੀ ਆ, ਡਰਾਮੇਬਾਜ਼ ਹੋਇਆ ਹੋਇਆ ਇਹਨੂੰ ਕੁਛ ਨਹੀਂ।
ਉਹੀ ਆ ਨਾ,
ਇਹ ਤਾਂ ਬੈਠੀ ਆ ਅੰਦਰ ਵੀ ਮੈਨੂੰ ਕੰਮ ਨਾ ਕਰਨਾ ਪਵੇ ਕੋਈ ਵੀ, ਇਹਨੂੰ ਤਾਂ ਬਹਾਨਾ ਲੱਭਿਆ ਆ
ਕੰਮ ਨਾ ਕਰਨਾ ਪਵੇ। ਦੂਸਰਾ ਇਹ ਆ, ਹੁਣ ਇਹਨੇ ਉਹਨੂੰ ਉਂਗਲੀ ਦਿੱਤੀ ਹੋਵੇ ਬਾਹਰ ਨੂੰ ਲੈ ਕੇ ਚੱਲ ਮੈਨੂੰ,
ਬਸ, ਤਾਂ ਹੀ ਸਭ ਕੁਝ ਕਰਦੀ ਆ ਇਹ।
ਹੁਣ ਉਹੀ ਡਰਾਮੇ ਕਰ ਕਰ ਦੱਸਦੀ ਆ।
ਆ ਮਣੀ ਦਾ ਨਹੀਂ ਸਮਝ ਆਉਂਦਾ, ਇੰਨਾ ਥੱਲੇ ਲੱਗ ਗਿਆ। ਦੇਖਿਆ ਮੰਮੀ ਜੀ ਆਪਣੇ ਮੁੰਡੇ ਦੇ ਹਾਲ ਤੁਸੀਂ?
ਹੋਰ ਮਨਜੀਤ ਦੇਖ, ਇੰਨਾ ਜਨਾਨੀ ਥੱਲੇ ਲੱਗ ਗਿਆ ਇਹ। ਹੈਂ
ਉਹ ਇਹ ਨਾ ਇੰਨਾ ਥੱਲੇ ਲੱਗਾ ਆ। ਮੰਮੀ ਜੀ ਇੰਨੀ ਤਾਂ ਕਦੀ ਦਾਲ ਸਬਜ਼ੀ ਨਹੀਂ ਥੱਲੇ ਲੱਗਦੀ, ਉਹ ਜਿੰਨਾ ਇਹ ਥੱਲੇ ਲੱਗ ਕੇ ਬੈਠਾ ਜਨਾਨੀ ਦੇ।
ਉਹੀ ਤਾਂ ਗੱਲ ਆ। ਹੈਂ ਮੈਂ ਤਾਂ ਦੁਖੀ ਹੋ ਗਈ ਆ ਇਹਨਾਂ ਦੇ ਚੋਚਲਿਆਂ ਕੋਲੋਂ। ਹੈਂ ਇਹਨੇ ਤਾਂ ਨਵਾਂ ਹੀ ਕੰਮ ਫੜ ਲਿਆ। ਹੈਂ ਇਹਨੇ ਤਾਂ ਮੇਰੇ ਘਰ ਦਾ ਖਾਨਾ ਹੀ ਖਰਾਬ ਕਰਕੇ ਰੱਖ ਦਿੱਤਾ।
ਉਹ ਪਤਾ ਨਹੀਂ ਮੰਮੀ ਜੀ ਕਿਹੜੀ ਸਵਾਹ ਪਾਈ ਐ ਇਹਨੇ ਉਹਦੇ ਸਿਰ 'ਚ, ਉਹ ਉਹਦੀਆਂ ਹੀ ਗੱਲ ਮੰਨੀ ਜਾਂਦਾ ਆ। ਮੈਨੂੰ ਤਾਂ ਲੱਗਦਾ ਤੁਹਾਡੀਆਂ ਨਹੀਂ ਕਦੀ ਇਹਨੇ ਲੱਤਾਂ ਘੁੱਟੀਆਂ ਹੋਣੀਆਂ ਇਦਾਂ ਜਿੱਦਾਂ ਉਹਦੀਆਂ ਘੁੱਟਣ ਲੱਗਾ ਆ।
ਸੁਆਹ ਕੀ, ਮੈਂ ਤਾਂ ਕਹਿੰਦੀ ਆ ਮੇਰੀਆਂ ਸੁਆਹ ਘੁੱਟਣੀਆਂ ਇਹਨੇ, ਉਹਦੀਆਂ ਹੀ ਘੁੱਟ ਲਵੇ ਹੁਣ ਅੰਦਰ ਪਈ ਦੀਆਂ।
ਹਾਂ
ਦੇਖਿਆ ਮਨੀ ਉਹਦੀਆਂ ਲੱਤਾਂ ਘੁੱਟਦਾ, ਤੁਸੀਂ ਕਦੀ ਮੇਰੀ ਲੱਤਾਂ ਘੁੱਟੀਆਂ? ਤੁਸੀਂ ਤਾਂ ਕਦੀ ਮੇਰਾ ਸਿਰ ਵੀ ਨਹੀਂ ਘੁੱਟਿਆ ਹੈਗਾ।
ਮੈਨੂੰ ਮੌਕਾ ਮਿਲਿਆ ਨਾ, ਮੈਂ ਤੇਰਾ ਸਿੱਧਾ ਗਲਾ ਹੀ ਘੁੱਟੂ।
ਗਲਾ ਹੀ ਘੁੱਟਣਾ ਤੁਸੀਂ।
ਲੱਤਾਂ ਦੀ ਗੱਲ ਕਰਦੀ ਆ ਸਿਰ ਦੀ।
ਹਮ।
ਉਹ ਮੈਂ ਮਣੀ ਨਹੀਂ ਹੈਗਾ, ਸਮਝ ਗਈ ਆ? ਲੱਤਾਂ ਘਟਾਉਣੀਆਂ ਇਹਨੇ, ਕਮਾਲ ਆ ਇਹਦੇ ਵਾਲੀ।
ਹਾਏ ਮਨਜੀਤ ਛੱਡ, ਕੋਈ ਨਾ ਤੂੰ ਵੀ।
ਅਗਲੀ ਨੇ ਆਂਦੀ ਨੇ ਪਿੱਛੇ ਲਾ ਲਿਆ, ਦੇਖ ਲਓ, ਇਹ ਸਾਡੇ ਪਿੱਛੇ ਨਹੀਂ ਲੱਗਦੇ ਹੈਗੇ।
ਮੰਮੀ ਜੀ ਸਮਝਾ ਲਓ ਇਹਨੂੰ, ਕਿਤੇ ਇਹ ਨਾ ਅਮਨ ਵਰਗੀ ਬਣ ਜਾਵੇ, ਠੀਕ ਆ?
ਨਹੀਂ ਨਹੀਂ ਮਨਜੀਤ, ਇਹ ਨਹੀਂ ਬਣਦੀ ਅਮਨ ਵਰਗੀ, ਮੈਂ ਹੈਗੀ ਆ ਨਾ, ਕਿੱਦਾਂ ਬਣ ਜਾਊ ਇਹ ਅਮਨ ਵਰਗੀ?
ਚੱਲੀ ਮੈਂ ਥੱਲੇ।
ਜਾ ਤੂੰ ਥੱਲੇ ਕੰਮ ਕਰ ਜਾ ਕੇ, ਵੱਡੀ ਆਈ ਆ।
ਲੈ ਉਹ ਵੀ ਖਣੀ ਗੁੱਸੇ ਹੋ ਗਈ।
ਗੁੱਸੇ ਕੀ ਹੋਣਾ ਮੰਮੀ ਜੀ, ਇਹਨੂੰ ਖਰੇ ਇਹ ਭੁਲੇਖਾ ਵੀ ਮੈਂ ਵੀ ਮਣੀ ਵਾਂਗੂ ਕਰੂੰ। ਉਹ ਮੈਂ ਮੈਂ ਮਣੀ ਵਾਂਗੂ ਨਹੀਂ ਹੈਗਾ।
ਨਾ ਨਾ, ਤੂੰ ਨਾ ਐਵੇਂ ਸੋਚੀ ਜਾਈਂ ਇਦਾਂ ਦਾ ਕੁਛ, ਮੈਂ ਹੈਗੀ ਆ ਪਿੱਛੇ, ਮੈਂ ਇਹਨੂੰ ਹੋਣ ਦਿੰਨੀ ਉਹਦੇ ਵਰਗੀ, ਅਮਨ ਵਰਗੀ।
ਹਾਂ ਨਹੀਂ ਮੰਮੀ,
ਜੀਤ ਖਣੀ ਪ੍ਰੀਤੀ ਵੀ ਗੁੱਸੇ ਹੋ ਕੇ ਚਲ ਗਈ ਆ ਹੁਣ। ਹੈਂ
ਉਹ ਜਾ ਲੈਣ ਦੋ ਮੰਮੀ ਜੀ, ਉਹ ਵੀ ਵਹਿਮ ਪਾਲੀ ਜਾਂਦੀ ਆ।
ਵੀ ਹੈਂ, ਪਰ ਮੈਂ ਇਹਨੂੰ ਦੱਸ ਦਿੰਦਾ ਆ ਵੀ ਮੈਂ ਮਣੀ ਨਹੀਂ ਹੈਗਾ, ਠੀਕ ਆ ਨਾ?
ਨਹੀਂ ਨਹੀਂ, ਤੂੰ ਐਵੇਂ ਨਾ ਸੋਚੀ ਜਾ, ਇਦਾਂ ਨਹੀਂ ਕਰਦੀ ਕੁਛ ਵੀ ਇਹ, ਸਮਝਾਉਂਗੀ ਇਹਨੂੰ ਮੈਂ।
ਉਹ ਮੰਮੀ ਜੀ ਮੈਨੂੰ ਤਾਂ ਐਂ ਲੱਗਦਾ ਕਿਤੇ ਅਮਨ ਦੇ ਮਗਰ ਲੱਗ ਕੇ ਨਾ ਇਹ ਵੀ ਨਾ ਕਿਤੇ ਉਦਾਂ ਦੀ ਹੋ ਜੇ, ਉਹਦੇ ਵੱਲ ਦੇਖ ਦੇਖ ਕੇ।
ਕਿੱਦਾਂ ਇਦਾਂ ਹੋ ਜਾਊਗੀ? ਨਾ ਨਾ, ਮੈਂ ਹੈਗੀ ਆ ਨਾ, ਇਹ ਕਿੱਦਾਂ ਇਦਾਂ ਹੋ ਜਾਊਗੀ?
ਹਾਂ, ਤੁਸੀਂ ਸਮਝਾ ਕੇ ਰੱਖਿਓ ਇਹਨੂੰ, ਠੀਕ ਹੈ ਨਾ?
ਹਾਂ ਨਹੀਂ ਕੋਈ ਨਹੀਂ, ਤੂੰ ਨਾ ਇਸ ਬਾਰੇ 'ਚ ਸੋਚੀ ਜਾਈਂ ਵੀ ਇਹ ਉਦਾਂ ਅਮਨ ਵਾਂਗੂ ਕਰੂਗੀ, ਕਿੱਦਾਂ ਕਰੂਗੀ।
ਉਹਨੇ ਕਰਨ ਤਾਂ ਮੰਮੀ ਜੀ ਮੈਂ ਦਿੰਦਾ ਨਹੀਂ ਉਦਾਂ, ਇੰਨਾ ਤਾਂ ਉਹਨੂੰ ਵੀ ਪਤਾ ਹੈ, ਪਰ ਪਤਾ ਨਹੀਂ ਹੁੰਦਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਾਣ ਲੱਗ ਪੈਂਦਾ ਆ, ਠੀਕ ਹੈ ਨਾ?
ਆਹ ਇਹ ਨਹੀਂ ਮਨਜੀਤ, ਗੱਲ ਤਾਂ ਤੇਰੀ ਵੀ ਸਹੀ ਆ, ਪਰ ਪਿਛਲਿਆਂ ਦੀ ਸਪੋਰਟ ਕਰਕੇ ਕੁੜੀਆਂ ਜ਼ਿਆਦਾ ਫੇਰ ਇਦਾਂ ਕਰਦੀਆਂ। ਤੇ ਮੇਰੇ ਵੱਲੋਂ ਤੂੰ ਬੇਫਿਕਰਾ ਰਹਿ, ਮੈਂ ਨਹੀਂ ਇਹਨੂੰ ਇਦਾਂ ਦੀ ਹੋਣ ਦਿੰਦੀ।
ਹਾਂਜੀ, ਉਹ ਵੀ ਗੱਲ ਹੈਗੀ ਆ ਮੰਮੀ ਜੀ। ਨਹੀਂ ਬਿਲਕੁਲ ਠੀਕ ਆ ਮੰਮੀ ਜੀ, ਮੈਂ ਤਾਂ ਹੀ ਤਾਂ ਬੇਫਿਕਰ ਆ, ਮੈਂ ਕਦੀ ਫਿਕਰ ਕੀਤੀ ਨਹੀਂ ਕਦੀ ਤੁਹਾਡੇ ਹੁੰਦੇ ਹੋਏ।
ਆਹੋ ਆਹੋ ਉਹੀ ਹੈ ਨਾ। ਹਾਂ ਹਾਂ, ਬਸ ਸੋਚਣਾ ਨਹੀਂ ਇਸ ਬਾਰੇ ਕੁਛ ਵੀ।
ਹੈਂ ਹਾਂਜੀ, ਕੋਈ ਗੱਲ ਨਹੀਂ,
ਕੋਈ ਨਹੀਂ, ਦੇਖਦੇ ਆ ਕਿੱਦਾਂ ਹੈਗੀ ਆ, ਵੀ ਗੁੱਸੇ ਆ ਜਾਂ ਕਿੱਦਾਂ ਆ, ਉਹ ਤੇ ਹੁਣ ਨੀਚੇ ਜਾ ਕੇ ਪਤਾ ਲੱਗੂਗਾ।
ਉਹ ਉਹ ਤਾਂ ਤੁਸੀਂ ਆਪੇ ਉਹਨੂੰ ਮਨਾ ਲਿਓ, ਮੰਨ ਜਾਣਾ ਉਹਨੇ ਛੇਤੀ, ਮੈਨੂੰ ਪਤਾ ਉਹਦਾ।
ਹਾਂ ਹਾਂ ਚੱਲ ਕੋਈ ਨਾ।
ਹਾਂਜੀ, ਤੇ ਨਾਲੇ ਨਾ ਮੇਰੀ ਗੱਲ ਸੁਣੋ ਇੱਕ ਜ਼ਰੂਰੀ, ਇਹ ਅਮਨ ਨਾ ਜ਼ਿਆਦਾ ਹੀ ਮਨੀ ਨੂੰ ਮਗਰ ਲਾਉਣ ਲੱਗ ਪਈ ਆ।
ਹਾਂ ਹਾਂਜੀ,
ਇਹਦਾ ਮੰਮੀ ਜੀ ਕੁਛ ਨਾ ਰੋਕ ਲਾਉਣੀ ਪੈਣੀ ਆ, ਹੱਲ ਕਰਨਾ ਪੈਣਾ, ਨਹੀਂ ਤਾਂ ਕੰਮ ਖਰਾਬ ਹੀ ਲੱਗਦਾ ਮੈਨੂੰ।
ਉਹੀ ਆ, ਮੈਂ ਵੀ ਦੇਖੀ ਜਾਨੀ ਆ ਮਣੀ ਦੇ ਚਾਲੇ।
ਜੇ ਤਾਂ ਮੈਨੂੰ ਲੱਗਦਾ ਇਹਨੇ ਨਾ ਤੁਹਾਡੀ ਜ਼ਮੀਨ ਬਕਾ ਦੇਣੀ ਆ ਜਿੱਦਾਂ ਦੇ ਇਹਦੇ ਹਾਲ ਆ।
ਤੁਸੀਂ ਕਰੋ ਆਰਾਮ, ਮੈਂ ਦਵਾਈ ਲਿਆ ਦਾਂ ਤੁਹਾਨੂੰ।
ਆਹੋ, ਤੁਸੀਂ ਇੱਦਾਂ ਕਰੋ, ਤੁਸੀਂ ਲਿਆ ਦਿਓ ਮੈਨੂੰ ਦਵਾਈ, ਮੇਰੇ ਕੋਲ ਤਾਂ ਜਾ ਨਹੀਂ ਹੋਣਾ।
ਆਹੋ, ਮੈਂ ਕੋਈ ਨੀ, ਮੈਂ ਉਹਨੂੰ ਕਹਿ ਦਾਂ ਬੁਖਾਰ ਹੈ ਤੇ ਬੀ ਪੀ ਜੇ ਥੋੜਾ ਬਹੁਤਾ ਘਟਿਆ ਵਾ, ਆਪੇ ਦੇ ਦਿੱਤੀ।
ਆਹੋ ਚਲੋ ਲਿਆ ਦਿਓ ਫਿਰ, ਦੱਸ ਕੇ ਲਿਆ ਦਿਓ, ਕੋਈ ਗੱਲ ਨਹੀਂ।
ਹਾਂ, ਮੈਂ ਲਿਆ ਕੇ, ਹਾਂਜੀ ਹਾਂਜੀ, ਮੈਂ ਲਿਆ ਦਿੰਦਾ।
ਜਲਦੀ ਆ ਜਿਓ, ਉੱਥੇ ਨਾ ਟਾਈਮ।
ਨਹੀਂ, ਮੈਂ ਆ ਗਿਆ ਬਸ।
ਮੰਮੀ ਛੱਡੋ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣੋ, ਉਹ ਮਹਾਰਾਣੀ ਬਣ ਕੇ ਲੰਮੀ ਪਈ ਆ, ਉਹਨੂੰ ਠਾਲੋ, ਕਿਸੇ ਕੰਮ ਤੇ ਤਾਂ ਲਾਓ।
ਹੂੰ ਹੂੰ ਆਹੋ ਮਨਜੀਤ, ਅੱਜ ਸਵੇਰ ਦੀ ਅੰਦਰ ਹੀ ਬੜੀ ਆ ਇਹ ਤੇ, ਜਿੱਦਣ ਦੀ ਜਿੱਦਣ ਦਾ ਮਾੜਾ ਮੋਟਾ ਇਹਦੇ ਨਾਲ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅਸੀਂ ਤੁਸੀਂ ਇਹਨੂੰ ਨਹੁੰ ਨਹੀਂ ਲਿਆਂਦੀ ਵੀ ਮਹਾਰਾਣੀ ਲਿਆਂਦੀ ਆ ਘਰ। ਉਹ ਤਾਂ ਐ ਦੇਖੋ ਲੱਤਾਂ ਘਟਾਉਂਦੀ ਆ, ਮਹਾਰਾਣੀ ਵਾਲੀਆਂ ਫੀਲਿੰਗਾਂ ਚੱਕੀ ਜਾਂਦੀ ਆ।
ਉਹੀ ਆ ਨਾ।
ਐਦਾਂ ਨਹੀਂ ਗੱਲ ਬਣਨੀ ਮੰਮੀ ਜੀ, ਥੋੜਾ ਜਿਹਾ ਤੁਸੀਂ ਵੀ ਗੁੱਸੇ ਨਾਲ ਉਹਨੂੰ ਲਾਓ ਕੰਮ ਤੇ।
ਨਹੀਂ ਦੇਖਦੀ ਆ ਮੈਂ ਉਹਨੂੰ, ਪਈ ਆ ਸਵੇਰ ਦੀ ਲੰਮੀ।
ਹਾਂ ਹੋਰ ਕੀ, ਲਾਓ ਜਾ ਕੇ ਕੰਮ ਉਹਨੂੰ।
ਹੋਰ ਪ੍ਰੀਤੀ ਕੰਮ ਲੱਗੀ ਸਵੇਰ ਦੀ ਤੇ ਇਹ ਅੰਦਰ ਵੜ ਕੇ ਲੰਮੀ ਪਈ ਆ।
ਹੋਰ ਕੀ, ਮਹਾਰਾਣੀਆਂ ਵਾਲੀ ਫੀਲਿੰਗ ਚੱਕੀ ਫਿਰਦੀ ਆ ਇਹ।
ਚੱਲ ਕੋਈ ਨਾ, ਮੈਂ ਦੇਖਦੀ ਆ ਥੱਲੇ ਜਾ ਕੇ ਕੀ ਕਰਦੀ ਆ ਇਹ, ਇਹਨੂੰ ਠਾਲਦੀ ਆ ਜਰਾ ਕੁ ਮੈਂ।
ਹਾਂਜੀ ਹੋਰ ਕੀ, ਦੇਖੋ ਤਾਂ ਸਹੀ ਜਰੀ ਕੁ, ਐਂ ਹੀ ਲੰਮੀ ਪਈ ਰਹਿੰਦੀ ਆ ਬੈੱਡ ਤੇ ਰੋਜ਼ ਹੀ ਮਹਾਰਾਣੀ ਬਣ ਕੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦਾ। ਲੈ ਵੀ ਹੁਣ ਮਜ਼ਾ ਆਊ, ਗਈ ਮੰਮੀ ਹੁਣ ਥੱਲੇ, ਹੁਣ ਮਹਾਰਾਣੀ ਆ ਨਾ ਜਿਹੜੀ ਲੰਮੀ ਪਈ ਆ, ਹੁਣ ਪਤਾ ਲੱਗੂ ਇਹਨੂੰ। ਉਹ ਮੇਰੇ ਖਿਲਾਫ ਕਰਦੀ ਸੀ, ਅੱਜ ਹੁਣ ਇਦਾਂ ਦਾ ਮਨਜੀਤ ਸਿੰਘ ਮੌਕਾ ਆ ਗਿਆ ਵੀ ਮੇਰੀ ਗੱਲ ਭਾਰੀ ਪੈ ਰਹੀ ਆ ਹਰ ਪਾਸੇ। ਹੁਣ ਪਤਾ ਲੱਗੂ ਇਹਨੂੰ ਮਹਾਰਾਣੀ ਨੂੰ, ਵੱਡੀ ਨੂੰ। ਹੈ ਮੈਨੂੰ ਕਹਿੰਦੀ ਸੀ ਵੀ ਭਾਜੀ ਤੁਸੀਂ ਕੀ ਕਿੱਦਾਂ ਦੀਆਂ ਗੱਲਾਂ ਕਰਦੇ ਆ, ਹੁਣ ਦੱਸੂ ਇਹਨੂੰ ਮੈਂ।
ਆਹੋ ਮਨਜੀਤ ਵੀ ਠੀਕ ਹੀ ਕਹਿੰਦਾ, ਜਾ ਕੇ ਦੇਖਦੀ ਆ ਮਹਾਰਾਣੀ ਕੀ ਕਰਦੀ ਆ, ਸਵੇਰ ਦੀ ਅੰਦਰ ਹੀ ਬੜੀ ਆ। ਹੈਂ, ਇਹਨੂੰ ਤਾਂ ਪਤਾ ਹੀ ਨਹੀਂਗਾ ਵੀ ਮੈਂ ਉੱਠ ਕੇ ਕੋਈ ਕੰਮ ਕਰਨਾ। ਅਮਨ, ਅਮਨ, ਕੀ ਕਰੀ ਜਾਨੀ ਸਵੇਰ ਦੀ ਅੰਦਰ ਬੜੀ ਮਹਾਰਾਣੀ ਬਣ ਕੇ?
ਹਾਂਜੀ ਮੰਮੀ।
ਹੈਂ,
ਮੰਮੀ ਕਰਨਾ ਕੀ ਆ, ਮੇਰੀ ਨਾ ਸਿਹਤ ਜੀ ਨਹੀਂ ਠੀਕ ਲੱਗਣ ਦੀ, ਇੱਦਾਂ ਲੱਗਦਾ ਪਿਆ ਜਿੱਦਾਂ ਨਾ ਬੁਖਾਰ ਹੁੰਦਾ।
ਤੂੰ ਨਾ ਬਹੁਤੇ ਡਰਾਮੇ ਨਾ ਕਰ ਮੇਰੇ ਸਾਹਮਣੇ। ਹੈਂ, ਤੈਨੂੰ ਨਹੀਂ ਪਤਾ ਕੁੜੀ ਸਵੇਰ ਦੀ ਲੱਗੀ ਹੈ, ਸਾਰਾ ਕੰਮ ਕੁੜੀ ਨੇ ਕੀਤਾ।
ਮੰਮੀ ਮੈਂ ਭਲਾ ਦੱਸੋ ਕਾਹਤੋਂ ਡਰਾਮੇ ਕਰਨੇ, ਨਹੀਂ ਸਿਹਤ ਠੀਕ ਤੇ ਤਾਂ ਹੀ ਕਹਿਣੀ ਆ।
ਤੂੰ ਮਣੀ ਨੂੰ ਪਿੱਛੇ ਲਾਇਆ, ਦੇਖਿਆ ਮੈਂ ਜਿਹੜੀ ਤੇਰੀ ਸਿਹਤ ਨਹੀਂ ਠੀਕ, ਉਹਨੂੰ ਹੀ ਡਰਾਮੇ ਕਰ ਕਰ ਦੱਸਦੀ ਆ, ਲੱਤਾਂ ਘੁੱਟਦਾ ਸੀ ਤੇਰੀਆਂ।
ਹੈਂ?
ਮੰਮੀ, ਮੈਂ ਤੇ ਉਹਨਾਂ ਨੂੰ ਬਥੇਰਾ ਕਿਹਾ ਸੀ, ਹੁਣ ਤੁਹਾਨੂੰ ਤਾਂ ਲੱਗਦਾ ਨਹੀਂ, ਪਰ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਮੇਰੀ ਸਿਹਤ ਨਹੀਂ ਠੀਕ। ਹੁਣ ਉਹ ਲੱਗ ਪਏ ਕੁੱਟਣ ਤੇ ਇਹ 'ਚ ਮੇਰਾ ਕੀ ਕਸੂਰ ਆ?
ਉਹਨੂੰ ਬੜਾ ਪਤਾ, ਜਿੱਦਾਂ ਤੂੰ ਡਰਾਮੇ ਕਰ ਕਰ ਦੱਸੀ ਜਾਣੇ, ਅਗਲੇ ਨੇ ਵੀ ਤੇ ਦੇਖਣਾ ਹੀ ਆ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਓ, ਮੇਰੀ ਸੱਚੀ ਨਹੀਂ ਸਿਹਤ ਠੀਕ ਹੈਗੀ, ਤੁਸੀਂ ਇਦਾਂ ਕਾਹਤੋਂ ਕਰਦੇ ਪਏ?
ਉਹ ਕੁਛ ਨਹੀਂ, ਸਿਹਤ ਤੇਰੀ ਠੀਕ ਆ, ਕੀ ਹੋਇਆ ਤੇਰੀ ਸਿਹਤ ਨੂੰ? ਡਰਾਮੇ ਕਰ ਕਰ ਦੱਸਦੀ ਆ ਤੂੰ ਮੈਨੂੰ, ਹੈਂ?
ਮੰਮੀ, ਮੇਰੀ ਸੱਚੀ ਨਹੀਂ ਸਿਹਤ ਠੀਕ ਹੈਗੀ।
ਤੂੰ ਇਹ ਡਰਾਮੇ ਨਾ ਮਣੀ ਮੋਰੇ ਕਰਿਆ ਕਰ। ਚੱਲ ਉੱਠ, ਚੱਲ ਬਾਹਰ ਤੇ ਕੰਮ ਕਰ ਰਸੋਈ 'ਚ ਜਾ ਕੇ। ਆਹੋ, ਰੋਟੀ ਬਣਾ, ਸਵੇਰ ਦੀ ਅੰਦਰ ਬੜੀ ਹੂੰ ਆ ਤੂੰ, ਹੈਂ? ਚੱਲ ਰਸੋਈ 'ਚ ਜਾ ਤੇ ਕੰਮ ਕਰ, ਚੱਲ ਉੱਥੇ ਕੁੜੀ ਸਵੇਰ ਦੀ ਲੱਗੀ ਆ।
ਮੰਮੀ, ਤੁਸੀਂ ਇਦਾਂ ਕਾਹਤੋਂ ਕਰਦੇ ਪਏ? ਮੈਂ ਕਰ ਹੀ ਲੈਣਾ ਕੰਮ।
ਤੂੰ ਚੱਲ ਚੱਲ, ਸਵੇਰ ਦੀ ਲੱਗੀ ਆ ਉਹ, ਓਦਾਂ ਹੀ ਪਖੰਡ ਕਰਦੀ ਆ ਤੂੰ, ਚੱਲ ਆਹੋ ਕਰ ਕੰਮ।
ਆ ਗਈ ਮਹਾਰਾਣੀ ਉੱਠ ਕੇ ਹੁਣ।
ਦੀਦੀ, ਲਿਆਓ ਛੱਡੋ, ਮੈਂ ਕਰ ਲੈਨੀ ਆ।
ਹੁਣ ਕੀ ਕਰਨਾ, ਹੁਣ ਤਾਂ ਮੈਂ ਸਾਰਾ ਕੰਮ ਕਰ ਹੀ ਲਿਆ ਵਾ। ਜਾ ਜਾ ਕੇ ਲੰਮੀ ਪੈ ਜਾ ਕੇ, ਜਾ ਰੈਸਟ ਕਰ ਜਾ ਕੇ।